तारे हैं बाराती, चांदनी है ये बारात, लाखों तारे होंगे जब होगा हाथों में हाथ, जीवन साथी हम, दिया और बाती हम। ਜੀਵਨ ਸਾਥੀ ਕਿੰਨਾ ਪਿਆਰਾ ਸ਼ਬਦ ਹੈ। ਜੀਵਨ ਸਾਥੀ ਜੋ ਜੀਵਨ ਭਰ ਤੁਹਾਡਾ ਸਾਥ ਨਿਭਾਵੇ, ਜੀਵਨ ਸਾਥੀ ਤੁਹਾਡੇ ਦੁੱਖ ਸੁੱਖ ਦਾ ਸਾਥੀ, ਤੁਹਾਡੀਆਂ ਖੁਸ਼ੀਆਂ ਦਾ ਸਾਥੀ, ਤੁਹਾਡੇ ਗਮ ਦਾ ਸਾਥੀ, ਤੁਹਾਡਾ ਹਰ ਦਰਦ ਵੰਡਾ ਲੈਣ ਵਾਲਾ ਸਾਥੀ, ਜਿਸ ਦੀ ਆਗੋਸ਼ ਵਿੱਚ ਸਿਰ ਰੱਖ ਕੇ ਤੁਸੀਂ ਦੁਨੀਆ ਭੁੱਲ ਜਾਂਦੇ ਹੋ। ਜੀਵਨ ਸਾਥੀ ਜਦੋਂ ਮਿਲਦੇ ਨੇ ਤਾਂ ਕਿੰਨੇ ਸੁਪਨੇ ਹੁੰਦੇ ਆ ਦਿਲ ਵਿੱਚ, ਕਿੰਨੇ ਅਰਮਾਨ ਹੁੰਦੇ ਨੇ। ਪਰ ਦੋਸਤੋ, ਜੀਵਨ ਸਾਥੀ ਦਾ ਦਿਲੋਂ ਪਿਆਰ ਲੈਣ ਲਈ, ਸੱਚਾ ਪਿਆਰ ਲੈਣ ਲਈ ਸਾਨੂੰ ਵਫਾਦਾਰ ਹੋਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਜੀਵਨ ਸਾਥੀ ਦੇ ਵਫਾਦਾਰ ਨਹੀਂ, ਤਾਂ ਇਹਨਾਂ ਸੰਬੰਧਾਂ 'ਚ ਤਰੇੜਾਂ ਪੈਂਦਿਆਂ ਕੋਈ ਚਿਰ ਨਹੀਂ ਲੱਗਦਾ ਦੋਸਤੋ। ਜੀਵਨ ਸਾਥੀ ਜਦੋਂ ਤੁਹਾਡੇ ਬਾਰੇ ਸੁਣਦਾ ਹੈ, ਹਾਲੇ ਤੁਸੀਂ ਇਕੱਠੇ ਨਹੀਂ ਹੋਏ ਹੁੰਦੇ, ਤਾਂ ਬਹੁਤ ਸਾਰੇ ਸੁਪਨੇ ਸਜਾਉਂਦਾ, ਮੇਰਾ ਜੀਵਨ ਸਾਥੀ ਐਸਾ ਹੋਵੇਗਾ, ਐਸਾ ਹੋਵੇਗਾ, ਅਸੀਂ ਰਲ ਕੇ ਇਹ ਕਰਾਂਗੇ, ਉਹ ਕਰਾਂਗੇ। ਲੱਖਾਂ ਸੁਪਨੇ ਸਜਾਏ ਹੁੰਦੇ ਆ ਰੰਗੀਨੀਆਂ ਦੇ, ਖੁਸ਼ੀਆਂ ਦੇ, ਮੁਹੱਬਤ ਭਰੀ ਜ਼ਿੰਦਗੀ ਦੇ। ਮੁਹੱਬਤ ਕਰਨੀ ਹੈ, ਆਪਣੇ ਜੀਵਨ ਸਾਥੀ ਨੂੰ ਕਰੀਏ ਕਿ ਤੁਹਾਨੂੰ ਪਾ ਕੇ ਜੀਵਨ ਸਾਥੀ ਨੂੰ ਲੱਗੇ, ਵਾਹਿਗੁਰੂ, ਪਤਾ ਨਹੀਂ ਮੇਰੇ ਕਿੰਨੇ ਜਨਮਾਂ ਦੀ ਤਪੱਸਿਆ ਸਫਲ ਹੋ ਗਈ ਕਿ ਮੈਨੂੰ ਅਜਿਹਾ ਜੀਵਨ ਸਾਥੀ ਮਿਲਿਆ। ਔਰ ਇਹ ਸੋਚੋ, ਇੱਕ ਕੁੜੀ ਜਿਹੜਾ ਘਰ ਪਰਿਵਾਰ ਛੱਡ ਕੇ, ਆਪਣਿਆਂ ਨੂੰ ਛੱਡ ਕੇ ਤੁਹਾਨੂੰ ਆਪਣਾ ਬਣਾਉਂਦੀ ਹੈ, ਤੁਹਾਨੂੰ ਆਪਣਾ ਬਣਾਉਂਦੀ ਹੈ, ਤੁਹਾਡੇ ਨਾਲ ਆਪਣਾ ਜੀਵਨ ਗੁਜ਼ਾਰਦੀ ਹੈ ਔਰ ਤੁਹਾਡੇ ਤੋਂ ਬਿਨਾਂ ਸਭ ਭੁੱਲ ਜਾਂਦੀ ਹੈ। ਉਹ ਵਫਾ, ਉਹ ਪਿਆਰ ਸ਼ਾਇਦ ਆਪਣੇ ਮਾਪਿਆਂ ਨਾਲ ਵੀ ਨਹੀਂ ਰਹਿੰਦਾ ਜੋ ਤੁਹਾਡੇ ਨਾਲ ਨਿਭਾਉਂਦੀ ਹੈ। ਸੋ ਸੱਜਣੋ, ਜੀਵਨ ਸਾਥੀ ਨੂੰ ਅਸੀਂ ਆਪਣੀ ਮੁਹੱਬਤ ਦੇ ਆਗੋਸ਼ ਵਿੱਚ ਲੈ ਕੇ ਉਹ ਪਿਆਰ ਦਈਏ ਕਿ ਉਸ ਨੂੰ ਦੁਨੀਆ ਭੁੱਲ ਜਾਵੇ ਤੇ ਤੁਹਾਡੇ ਬਿਨਾਂ ਹੋਰ ਕਿਸੇ ਦਾ ਚੇਤਾ ਵੀ ਨਾ ਆਵੇ। ਜੀਵਨ ਸਾਥੀ ਤੁਹਾਡਾ ਆਪਣਾ ਹੈ, ਜਿਸ ਨੂੰ ਤੁਹਾਡੀ ਹਮੇਸ਼ਾ ਇੰਤਜ਼ਾਰ ਰਹਿੰਦੀ ਹੈ। ਮਾਂ-ਬਾਪ ਤੋਂ ਬਾਅਦ ਜੇ ਕੋਈ ਤੁਹਾਨੂੰ ਦਿਲੋਂ ਪਿਆਰ ਕਰ ਸਕਦਾ ਤਾਂ ਜੀਵਨ ਸਾਥੀ ਹੈ। ਬਾਕੀ ਸਭ ਅੱਜ ਆਏ, ਕੱਲ੍ਹ ਚਲੇ ਗਏ, ਪਰ ਜੀਵਨ ਸਾਥੀ ਦਾ ਮਤਲਬ ਹੀ ਜਿਸ ਨੇ ਜੀਵਨ ਭਰ ਸਾਥ ਨਿਭਾਉਣਾ ਹੈ। ਸੋ ਪਿਆਰੇ ਸੱਜਣੋ, ਆਓ ਆਪਾਂ ਇੱਕ ਅਹਿਦ ਕਰੀਏ ਕਿ ਜੀਵਨ ਸੱਚਮੁੱਚ ਸਾਥੀ ਦੇ ਨਾਲ ਹੀ ਨਿਭੇ ਤੇ ਜੀਵਨ ਸਾਥੀ ਸਾਡੇ ਸੁਪਨਿਆਂ ਦਾ, ਸਾਡੀਆਂ ਕਲਪਨਾਵਾਂ ਦਾ, ਸਾਡੇ ਖੁਸ਼ੀਆਂ ਭਰੇ ਸੰਸਾਰ ਦਾ ਵੀ ਹਿੱਸਾ ਹੋਵੇ, ਜਿਸ ਬਿਨਾਂ ਸਾਨੂੰ ਆਪਣਾ ਜੀਵਨ ਅਧੂਰਾ ਲੱਗੇ। ਆਓ ਜੀਵਨ ਸਾਥੀ ਨੂੰ ਰੱਜ ਕੇ ਪਿਆਰ ਕਰੀਏ ਕਿ ਉਸ ਨੂੰ ਲੱਗੇ ਬਸ ਸਭ ਕੁਝ ਮੰਗ ਲਿਆ ਖੁਦਾ ਸੇ ਤੁਝੇ ਮੰਗ ਕਰ, ਹੋਰ ਮੰਗਣਾ ਵੀ ਕੀ ਹੋਇਆ, ਹੈ ਨਾ? ਵਾਹਿਗੁਰੂ ਕਿਰਪਾ ਕਰੇ ਸਾਰੇ ਜੀਵਨ ਸਾਥੀ ਜਿਉਂਦੇ ਵਸਦੇ ਖੁਸ਼ੀਆਂ ਮਾਣਨ ਔਰ ਸਾਥ ਉਮਰ ਭਰ ਬਣਿਆ ਰਵੇ, ਇੱਕ ਦੂਸਰੇ ਦਾ ਵਿਛੋੜਾ ਕਦੇ ਸੁਪਨੇ 'ਚ ਵੀ ਨਾ ਆਵੇ। ਆਬਾਦ ਰਹੋ ਦੋਸਤੋ, ਖੁਸ਼ ਰਹੋ।